ਮੇਰੇ ਵਾਲ ਪੁੱਟਣੇ, ਮੈਨੂੰ ਮਾਰਨਾ, ਮੈਂ
ਇਹਨਾਂ ਨੂੰ ਭੇਜ ਕੇ ਸਾਰਾ ਟ੍ਰੀਟਮੈਂਟ ਕਰਾਵਾਂਗੇ। ਦੇਖੋ, ਤੁਹਾਨੂੰ ਵੀ ਬੁਰਾ ਲੱਗਿਆ ਹੋਵੇਗਾ ਵੀਡੀਓ ਦੇਖ ਕੇ ਤੇ
ਮੇਰੇ ਸਰੀਰ ਦੇ ਵਿੱਚ ਕੁਛ ਨਹੀਂ ਛੱਡਿਆ ਉਹਨੇ ਮਾਰ ਮਾਰ ਕੇ।
ਉਹਨਾਂ ਦਾ ਐਡਰੈਸ ਪਹਿਲਾਂ ਸਾਰਾ।
ਸੋਚੋ ਮੈਨੂੰ ਕਿੰਨਾ ਬੁਰਾ ਲੱਗਦਾ ਇੱਥੇ ਰੋਜ਼ ਔਰ ਮੇਰੇ ਨਾਲ।
ਤੇ ਮੇਰੇ ਉੱਥੇ ਪਿੰਡ 'ਚ ਦੋ ਬੱਚੇ ਨੇ ਛੋਟੇ।
ਸਾਡੀ ਧੀ ਨੂੰ ਬੜਾ ਔਖਾ ਰੱਖਿਆ। ਸਾਡੀ ਧੀ ਨੇ ਤੇਰਾਂ ਸਾਲ ਉਹ ਘਰ ਨਹੀਂ ਛੱਡਿਆ।
ਦੇਖੋ, ਤੁਹਾਨੂੰ ਵੀ ਬੁਰਾ ਲੱਗਿਆ ਹੋਵੇਗਾ ਵੀਡੀਓ ਦੇਖ ਕੇ ਤੇ ਸੋਚੋ ਮੈਨੂੰ ਕਿੰਨਾ ਬੁਰਾ ਲੱਗਦਾ ਇੱਥੇ ਰੋਜ਼ ਔਰ ਮੇਰੇ ਨਾਲ ਮੇਰੀ ਪੂਰੀ ਟੀਮ ਨੂੰ। ਜਿਹੜੇ ਤੁਸੀਂ ਪਿੱਛੇ ਬੈਠੇ ਮੇਰੇ ਲੋਕ ਦੇਖ ਰਹੇ ਹੋ, ਇਹ ਸੰਗਤ ਹੈ ਔਰ ਗੁਰੂ ਸਾਹਿਬ ਨੇ ਤਾਂ ਸੰਗਤ ਨੂੰ ਰੱਬ ਦਾ ਦਰਜਾ ਦਿੱਤਾ। ਅੱਜ ਕੱਲ ਹਰ ਬੰਦਾ ਭਟਕਿਆ ਫਿਰਦਾ ਆਪਣੀ ਆਪਣੀ ਪ੍ਰੋਬਲਮ ਨੂੰ ਲੈ ਕੇ, ਪਰ ਅਫਸੋਸ ਉਹ ਰੱਬ ਨੂੰ ਲੱਭਣ ਦੇ ਲਈ ਕਿਸੇ ਨਾ ਕਿਸੇ ਜਾ ਕੇ ਗਲਤ ਜਗ੍ਹਾ ਤੇ ਫਸ ਜਾਂਦਾ ਤੇ ਉੱਥੇ ਪੈਸੇ ਆਪਣੇ ਖਰਾਬ ਕਰ ਬਹਿੰਦਾ। ਤੁਹਾਨੂੰ ਕੀ ਲੱਗਦਾ ਕਿ ਜਿਹੜੀਆਂ ਅਰਦਾਸ ਹੈ, ਪ੍ਰੇਅਰ ਹੈ, ਦੁਆ ਹੈ, ਇਹ ਜੇ ਕੋਈ ਹੋਰ ਮੇਰੇ ਵਾਸਤੇ ਕਰੇਗਾ ਤਾਂ ਹੀ ਕਬੂਲ ਹੋਣੀ ਹੈ? ਕਿਉਂ ਪਰਮਾਤਮਾ ਸਿੱਧਾ ਮੇਰੇ ਦਿਲੋਂ, ਮੇਰੀ ਸਿੱਧਾ ਕਨੈਕਸ਼ਨ ਰੱਬ ਨਾਲ ਨਹੀਂ ਹੋ ਸਕਦਾ? ਕੀ ਕਿਸੇ ਵਿਚੋਲੇ ਦੀ ਲੋੜ ਹੈ ਮੈਨੂੰ ਰੱਬ ਨਾਲ ਮਿਲਾਪ ਕਰਨ ਵਾਸਤੇ? ਨਹੀਂ। ਅੱਜ ਪਖੰਡਵਾਦ ਦੇ ਨਾਮ ਤੇ ਜੋ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ, ਮਾਫੀ ਚਾਹਨਾ, ਇਹਦੇ ਵਿੱਚੋਂ ਪਖੰਡੀ ਘੱਟ ਜ਼ਿੰਮੇਦਾਰ ਨੇ, ਜ਼ਿਆਦਾ ਜ਼ਿੰਮੇਦਾਰ ਅਸੀਂ ਲੋਕ ਆ। ਇਹ ਸਿੱਧਾ ਤੀਰਥ ਹੈ, ਆ ਤੀਰਥ ਜਗ੍ਹਾ ਹੈ। ਤੁਸੀਂ ਦੇਖੋ ਉਹ ਪਿੱਛੇ ਤੱਕ ਮਰੀਜ਼ਾਂ ਦਾ ਰਸ਼ ਦੇਖੋ ਕਿੰਨਾ। ਔਰ ਉਹ ਭੈਣ ਜਿਹਦੇ ਹਸਬੈਂਡ ਨੇ ਮਾਰ ਕਟਾਈ ਕਰਕੇ ਮਤਲਬ ਉਹਦੇ ਕੰਨ, ਉਹਦੇ ਅੱਖਾਂ 'ਚ ਖੂਨ ਵੀ ਆਉਣ ਲੱਗ ਗਿਆ ਤੇ ਉਹਦਾ ਚੂਲਾ ਵੀ ਟੁੱਟ ਗਿਆ। ਆਜੋ ਮੈਂ ਤੁਹਾਨੂੰ ਉੱਥੇ ਹੀ ਲੈ ਕੇ ਚੱਲਦਾ। ਰੋਜ਼ ਸਾਡੇ ਕੋਲ ਬਹੁਤ ਪੇਸ਼ੈਂਟਸ ਆਉਂਦੇ ਨੇ ਤੇ ਆ ਇੱਕ ਪੇਸ਼ੈਂਟ ਆ ਸਾਡੇ ਕੋਲ। ਦੇਖੋ, ਪੇਸ਼ੈਂਟ ਵਿਚਾਰੇ ਦਾ ਨਾਮ ਸ਼ਿਵ ਹੈ, ਨਾਮ ਸ਼ਿਵ ਹੈ ਬੱਚੇ ਦਾ, ਪਰ ਦੋ ਤਿੰਨ ਦਿਨ ਤੋਂ ਮਾਪੇ ਆਪਣੇ ਬੱਚੇ ਨੂੰ ਲੈ ਕੇ ਘੁੰਮ ਰਹੇ ਨੇ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਬਿਲਕੁਲ ਵੀ, ਤੇ ਹੁਣ ਵੀ ਐਡਮਿਟ ਨਹੀਂ ਕਰਾ ਪਾ ਰਹੇ ਕਿਉਂਕਿ ਉਹਨਾਂ ਕੋਲ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਸੋਚੋ ਇਸ ਪਰਿਵਾਰ ਤੇ ਕੀ ਬੀਤ ਰਹੀ ਹੋਏਗੀ। ਤੁਸੀਂ ਕਿਉਂ ਆਏ ਹੋ ਮਾਤਾ ਜੀ? ਤੁਹਾਡਾ ਕੀ ਹੈ? ਤੁਸੀਂ ਕਾਹਦੇ ਲਈ ਆਏ ਹੋ?
ਆਓ ਜੀ ਸਾਡੇ।
ਕੀ ਹੋਇਆ ਬਾਪੂ ਜੀ? ਅੱਛਾ, ਤੁਹਾਡੇ ਬਾਥਰੂਮ ਵਾਲੀ ਪਾਈਪ ਲੱਗੀ। ਕੀ ਹੋਇਆ ਜੀ ਤੁਹਾਨੂੰ?
ਇਹਨਾਂ ਨੂੰ ਬਾਥਰੂਮ ਦੀ ਦਿੱਕਤ, ਆਪਰੇਸ਼ਨ ਦੱਸਿਆ ਸੀਗਾ ਜੀ ਇਹਨਾਂ ਨੂੰ।
ਕਿੰਨੇ ਪੈਸੇ ਮੰਗਦੇ ਡਾਕਟਰ?
ਨਹੀਂ, ਇੱਥੇ ਪੈਸੇ ਤਾਂ ਕੋਈ ਨਹੀਂ ਮੰਗਿਆ ਹੈਗਾ ਉਹਨਾਂ ਨੇ ਡਾਕਟਰਾਂ ਨੇ।
ਕੋਈ ਨਹੀਂ, ਤੁਹਾਡਾ ਇਲਾਜ ਕਰਾਵਾਂ ਕਰਾਵਾਂ ਕਰਾਵਾਂ।
ਇਹਨਾਂ ਕੋਲ ਇਲਾਜ ਵਾਸਤੇ ਕੋਈ ਪੈਸਾ ਨਹੀਂ।
ਦੇਖੋ, ਇੱਥੇ ਬਹੁਤ ਜ਼ਿਆਦਾ ਮਰੀਜ਼ ਨੇ, ਤੁਸੀਂ ਜਿਵੇਂ ਵੀਡੀਓ ਦੇਖ ਸਕਦੇ ਹੋ। ਆਹ ਭੈਣ ਜਿਹੜੀ ਸਾਡੀ, ਜਿਹਦੀ ਵੀਡੀਓ ਤੁਸੀਂ ਦੇਖੀ, ਜਿਹਦੇ ਵਿੱਚ ਇਹਨਾਂ ਦੇ ਹਸਬੈਂਡ ਨੇ ਮਾਰ ਕਟਾਈ ਕੀਤੀ, ਜਿਹਦੇ ਕਰਕੇ ਚੂਲਾ ਟੁੱਟ ਗਿਆ। ਯਾਰ ਮੈਨੂੰ ਇੱਕ ਗੱਲ ਦੱਸੋ, ਜਿਹੜੇ ਬਾਪ ਆਪਣੀਆਂ ਧੀਆਂ ਤੇ ਵਿਆਹ ਤੇ ਦੋ ਦੋ ਤਿੰਨ ਤਿੰਨ ਕਰੋੜ ਰੁਪਇਆ ਲਾਉਂਦੇ ਹੋ, ਉਹ ਉਹ ਮੈਨੂੰ ਲੱਗਦਾ ਸ਼ੋਅ ਆਫ ਲਈ ਲਾਉਂਦੇ ਹੋ ਤੁਸੀਂ। ਵੈਸੇ ਮੇਰਾ ਕੋਈ ਹੱਕ ਨਹੀਂ ਹੈ ਉਸ ਚੀਜ਼ ਤੇ ਬੋਲਣ ਨੂੰ, ਪਰ ਮੇਰੇ ਦਿਲ ਦੇ ਭਾਵ ਨੇ ਕਿ ਇਹ ਵੀ ਤਾਂ ਇੱਕ ਘਰ ਦੀ ਧੀ ਹੈ ਜਿਹਦਾ ਵਿਆਹ ਹੋਇਆ, ਦੋ ਬੱਚੀਆਂ ਨੇ, ਇੱਕ ਤਾਂ ਵਿਚਾਰੀ ਬੋਲ ਸੁਣ ਵੀ ਨਹੀਂ ਸਕਦੀ, ਚੂਲਾ ਟੁੱਟਿਆ ਪਿਆ। ਕਿੰਨੀ ਦੇਰ ਤੋਂ ਟੁੱਟਿਆ ਪਿਆ ਭੈਣੇ ਚੂਲਾ?
ਦੋ ਸਾਲ ਤੋਂ ਵੀਰੇ।
ਦੋ ਸਾਲ ਤੋਂ ਚੂਲਾ ਟੁੱਟਿਆ ਪਿਆ, ਤੇ ਇਲਾਜ ਕਿਉਂ ਨਹੀਂ ਕਰਾ ਰਹੇ?
ਪਤਾ ਨਹੀਂ ਵੀਰ।
ਨਹੀਂ, ਪੈਸੇ ਕਰਕੇ ਇਲਾਜ ਨਹੀਂ ਕਰਾ ਪਾ ਰਹੇ?
ਨਹੀਂ ਵੀਰ, ਮੈਨੂੰ ਇੰਨਾ ਨਹੀਂ ਰੀਜਨ ਪਤਾ, ਪਰ ਮੇਰਾ ਇਲਾਜ ਨਹੀਂ ਕਰਾਉਂਦੇ ਨਾ ਮੈਨੂੰ ਦਵਾਈ।
ਕਿੰਨੇ ਪੈਸੇ ਮੰਗਦਾ ਡਾਕਟਰ?
ਦੋ ਲੱਖ ਮੰਗਦੇ ਆ ਸਰ।
ਤੁਸੀਂ ਕਿਉਂ ਨਹੀਂ ਕਰਾ ਰਹੇ ਆਪਰੇਸ਼ਨ ਆਪਣਾ?
ਸਰ, ਮੇਰੀ ਇੰਨੀ ਗੁੰਜਾਇਸ਼ ਹੈ ਨਹੀਂ ਨਾ।
ਦੇਖੋ, ਦੋ ਲੱਖ ਰੁਪਏ ਡਾਕਟਰ ਮੰਗ ਰਿਹਾ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਇਹ ਸਿਰਫ ਤੁਹਾਨੂੰ ਮੈਂ ਦੋ ਮਰੀਜ਼ਾਂ ਦੀ ਕਹਾਣੀਆਂ ਦੱਸੀਆਂ। ਜੇ ਉਹ ਸਾਰੇ ਮਰੀਜ਼ਾਂ ਦੀ ਤੁਹਾਨੂੰ ਮੈਂ ਇੱਕ ਇੱਕ ਪ੍ਰੋਬਲਮ ਸ਼ੇਅਰ ਕਰਨ ਬਹਿ ਜਾਂ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਸਾਰੇ ਕੁਝ ਸੁਣ ਪਾਓਗੇ।
ਮੈਂ ਇਹੀ ਰਿਕੁਐਸਟ ਕਰਦਾ ਵੀਡੀਓ ਦੇਖਣ ਵਾਲਿਆਂ ਨੂੰ ਕਿ ਰੱਬ ਕਦੀ ਖੁਸ਼ ਨਹੀਂ ਹੋਣਾ ਜੇ ਤੁਸੀਂ ਸਿੱਧਾ ਜਾ ਕੇ ਕਿਸੇ ਦੇ ਥਰੂ ਰੱਬ ਨੂੰ ਮਿਲਣ ਦੀ ਕੋਸ਼ਿਸ਼ ਕਰੋਗੇ। ਪਰਮਾਤਮਾ ਇੱਥੇ ਸਾਕਸ਼ਾਤ ਬੈਠਾ, ਇਹ ਤੀਰਥ ਹੈ। ਅੱਜ ਕੱਲ੍ਹ ਲੋਕ ਬੜੇ ਮੂਰਖ ਬਣ ਰਹੇ ਨੇ ਕਿ ਮੇਰੀ ਲੋਟਰੀ ਲੱਗ ਜਾਵੇ, ਤੂੰ ਮੇਰੇ ਲਈ ਪ੍ਰੇ ਕਰ ਦੇ, ਤੂੰ ਮੇਰੇ ਲਈ ਅਰਦਾਸ ਕਰ ਦੇ, ਮੇਰੀ ਬਿਮਾਰੀ ਜੜੋਂ ਮਿਟ ਜਾਵੇ। ਅਰਦਾਸ 'ਚ ਬਹੁਤ ਤਾਕਤ ਹੈ, ਪ੍ਰੇਅਰ 'ਚ ਬਹੁਤ ਤਾਕਤ ਹੈ, ਪਰ ਕੁਝ ਲੋਕ ਇਹਦਾ ਮਿਸਯੂਜ਼ ਕਰ ਰਹੇ ਨੇ। ਇੱਥੇ ਆ ਕੇ ਜੇ ਤੁਸੀਂ ਸਿੱਧੀ ਕਿਸੇ ਮਾਂ ਦੇ ਢਿੱਡੋਂ ਦੁਆਵਾਂ ਲੈਂਦੇ ਹੋ, ਇਹਦੇ ਵਰਗੀ ਸੇਵਾ ਹੋਰ ਕੀ ਹੋ ਸਕਦੀ? ਤੁਸੀਂ ਕਾਹਦੇ ਲਈ ਆਏ ਹੋ? ਤੁਹਾਡਾ ਕੌਣ ਆ ਮਰੀਜ਼?
ਮੈਡੀਕਲ ਮੀਨਾ ਮੀਨਾ।
ਤੁਸੀਂ ਕਦੋਂ ਤੋਂ ਹੈਲਪ ਲੈ ਰਹੇ ਹੋ ਇੱਥੋਂ?
ਇਹ ਹੋ ਹੀ ਗਏ ਦੋ ਤਿੰਨ ਮਹੀਨੇ ਹੋ ਗਏ।
ਮਰੀਜ਼ ਕੌਣ ਸੀ?
ਮੀਨਾ ਰਾਣੀ।
ਤੁਹਾਡੀ ਵਾਈਫ ਨੇ? ਤੁਹਾਡੀ ਮਦਦ ਕਰ ਰਹੇ ਨੇ ਇਹ?
ਹਾਂ, ਵਾਈਫ। ਹਾਂਜੀ।
ਹੈਲਪ ਹੋ ਰਹੀ ਹੈ?
ਹਾਂਜੀ।
ਲਓ ਜੀ, ਤੁਹਾਡਾ ਕੀ ਹੈ ਜੀ? ਤੁਸੀਂ ਕਿਉਂ ਆਏ ਹੋ?
ये ਪੱਥਰੀ ਹੈ ਮੇਰੇ।
क्या हुआ इनको? पहली बार आए हो आप यहाँ पे?
ਹਾਂਜੀ।
उनको मिल लिया क्या भी मिलना है?
ਹਾਂਜੀ, ਨਹੀਂ ਮਿਲੇ।
क्या कहते हो?
ਉਹ ਕਹਿੰਦੇ ਤੁਸੀਂ ਬੈਠੋ ਕੋਈ ਹਾਂਜੀ।
ਬੈਠੋ। ਇੱਥੇ ਜਿੰਨੇ ਵੀ ਮਰੀਜ਼ ਆਉਂਦੇ ਨੇ, ਕੋਸ਼ਿਸ਼ ਕਰੀਦੀ ਹੈ ਕਿ ਇੱਕ ਇੱਕ ਦੀ ਸੁਣਵਾਈ ਕਰੀਦੀ ਹੈ। ਸੁਣਵਾਈ ਕਰਨ ਤੋਂ ਬਾਅਦ ਕੋਸ਼ਿਸ਼ ਕਰੀਦੀ ਹੈ ਕਿ ਹੈਲਪ ਹੋ ਸਕੇ। ਪਰ ਦੇਖੋ ਯਾਰ, ਹੈਲਪ ਤਾਂ ਪੈਸੇ ਨਾਲ ਹੋਣੀ ਹੈ, ਗੱਲਾਂ ਨਾਲ ਤਾਂ ਹੈਲਪ ਹੋਣੀ ਨਹੀਂ। ਨਾ ਮੇਰੇ ਇਹ ਕਹਿਣ ਨਾਲ ਹੈਲਪ ਹੋਣੀ ਹੈ ਕਿ ਜਾਓ ਤੁਹਾਡੀ ਹੈਲਪ ਹੋਊਗੀ। ਹੈਲਪ ਤਾਂ ਮਾਇਆ ਨਾਲ ਹੋਣੀ ਹੈ। ਬਾਪੂ ਜੀ ਵੀ ਆਏ ਹੋਣੇ, ਇਹਨਾਂ ਦੀ ਐਮ ਆਰ ਆਈ ਹੋਣੀ ਹੈ, ਤਕਰੀਬਨ ਤੇਰਾਂ ਚੌਦਾਂ ਸੌ ਰੁਪਏ ਦੀ ਐਮ ਆਰ ਆਈ ਹੈ। ਐਮ ਆਰ ਆਈ ਕਰਾਉਣ ਵਾਸਤੇ ਵੀ ਬਾਪੂ ਕੋਲ ਪੈਸੇ ਨਹੀਂ ਹੈਗੇ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਲੁਧਿਆਣਾ ਸ਼ਹਿਰ ਬਹੁਤ ਮਹਾਨ ਸ਼ਹਿਰ ਹੈ, ਬਿਜ਼ਨਸਮੈਨਾਂ ਦਾ, ਪੈਸੇ ਵਾਲਿਆਂ ਦਾ, ਵੱਡੇ ਵੱਡੇ ਦਿੱਗਜ ਬਿਜ਼ਨਸਮੈਨ ਲੁਧਿਆਣੇ ਸ਼ਹਿਰ ਤੋਂ ਹੈਗੇ ਨੇ। ਪਰ ਲੱਖ ਦੀ ਲਾਹਨਤ ਹੈ ਐਸੇ ਲੁਧਿਆਣੇ ਸ਼ਹਿਰ ਤੇ ਵਿੱਚੇ ਹੀ ਮੈਂ, ਜੇ ਤੁਹਾਡੇ ਸ਼ਹਿਰ ਦੇ ਵਿੱਚ ਕੋਈ ਬੱਚਾ ਪੈਸੇ ਨਾ ਹੋਣ ਕਰਕੇ ਮਰ ਗਿਆ। ਉਹ ਬੱਚੇ ਦਾ ਨਾਮ ਸ਼ਿਵਾ ਹੈ। ਮੈਂ ਬਾਰ-ਬਾਰ ਨਾਮ ਤੇ ਜ਼ੋਰ ਇਸ ਲਈ ਪਾ ਰਿਹਾ ਕਿ ਸ਼ਿਵ ਭਗਵਾਨ ਨੂੰ ਅਸੀਂ ਸਾਰੇ ਹੀ ਬੜਾ ਪਿਆਰ ਕਰਦੇ ਹਾਂ, ਪਰ ਕੀ ਸ਼ਿਵ ਭਗਵਾਨ ਖੁਸ਼ ਹੁੰਦੇ ਹੋਣਗੇ ਕਿ ਮੇਰਾ ਇੱਕ ਬੱਚਾ ਦਵਾਈ ਤੋਂ ਬਿਨਾਂ ਤੜਪ ਰਿਹਾ? ਤੁਸੀਂ ਯਕੀਨ ਨਹੀਂ ਮੰਨ ਰਹੇ, ਉਹ ਬੱਚੇ ਕੋਲ ਸੱਚੀ ਇਲਾਜ ਕਰਾਉਣ ਜੋਗੇ ਪੈਸੇ ਹੈ ਨਹੀਂ। ਅਸੀਂ ਆਪਣੀ ਐਂਬੂਲੈਂਸ ਮੰਗਾਈ ਹੋਈ ਹੈ, ਪੰਜ ਕੁ ਮਿੰਟ ਚੋਂ ਐਂਬੂਲੈਂਸ ਆ ਰਹੀ ਹੈ, ਅਸੀਂ ਹੁਣੀ ਇਹਨਾਂ ਨੂੰ ਭੇਜਾਂਗੇ। ਛੋਟੀ ਛੋਟੀ ਬੱਚੀਆਂ ਵੀ ਇਹਦੀ ਹੈਲਪ ਕਰਕੇ ਗਈਆਂ। ਪਰ ਅਫਸੋਸ, ਇੱਕ ਮੈਂ ਕਹਾਣੀ ਤੁਹਾਨੂੰ ਦੱਸ ਸਕਦਾ, ਦੋ ਦੱਸ ਸਕਦਾ, ਪਰ ਸੌ ਸੌ ਕਹਾਣੀਆਂ ਤੁਹਾਨੂੰ ਮੈਂ ਕਿਵੇਂ ਦੱਸਾਂ? ਪਿੱਛੇ ਮੇਰੇ ਇਸ ਟਾਈਮ ਸੌ ਮਰੀਜ਼ ਬੈਠਾ, ਕੱਲੇ ਕੱਲੇ ਦੀ ਮੈਂ ਰੀਲ ਪਾ ਕੇ ਵਾਇਰਲ ਨਹੀਂ ਕਰ ਸਕਦਾ। ਤੁਸੀਂ ਇੱਕ ਮਰੀਜ਼ ਦੀ ਵੀਡੀਓ ਦੇਖ ਕੇ ਇਮੋਸ਼ਨਲ ਹੋ ਕੇ ਉਹਦੇ ਖਾਤੇ 'ਚ ਲੱਖਾਂ ਰੁਪਇਆ ਪਾ ਸਕਦੇ ਹੋ, ਪਰ ਮੇਰੇ ਕੋਲ ਇੱਥੇ ਰੋਜ਼ ਸੌ ਮਰੀਜ਼ ਹੈ। ਮੈਂ ਰੋਜ਼ ਸੌ ਮਰੀਜ਼ਾਂ ਨੂੰ ਸੁਣਨਾ ਹੁੰਦਾ, ਸੁਣਨ ਤੋਂ ਬਾਅਦ ਉਹਨਾਂ ਦੀ ਹੈਲਪ ਕਰਨੀ ਹੁੰਦੀ ਹੈ। ਇਹ ਤੁਹਾਡੇ ਸਾਥ ਤੋਂ ਬਗੈਰ ਨਹੀਂ ਹੋ ਸਕਦਾ। ਮੈਂ ਬੇਨਤੀ ਕਰਨਾ ਚਾਹੁੰਦਾ, ਜਿੱਥੇ ਤੱਕ ਵੀ ਮੇਰੀ ਤੁਸੀਂ ਵੀਡੀਓ ਦੇਖ ਰਹੇ ਹੋ, ਅਗਰ ਤੁਹਾਡੇ 'ਚ ਇਨਸਾਨੀਅਤ ਨਾਮ ਦੀ ਚੀਜ਼ ਹੈ, ਤੁਸੀਂ ਵੀ ਕੋਈ ਪਰਮਾਤਮਾ ਕੋਲੋਂ ਕੁਝ ਮੰਗਣਾ ਚਾਹੁੰਦੇ ਹੋ, ਕੋਈ ਭੁੱਲ ਬਖਸ਼ਾਉਣਾ ਚਾਹੁੰਦੇ ਹੋ, ਅਰਦਾਸ ਕਰਨਾ ਚਾਹੁੰਦੇ ਹੋ, ਤਾਂ ਸਿੱਧੀ ਕਿਸੇ ਦੀ ਮਦਦ ਕਰਕੇ ਸਿੱਧੀ ਮਹਾਰਾਜ ਤੱਕ ਅਰਦਾਸ ਪਹੁੰਚਾਓ। ਇਸ ਤੋਂ ਇਲਾਵਾ ਰੱਬ ਤੱਕ ਗੱਲ ਪਹੁੰਚਾਉਣ ਦਾ ਕੋਈ ਤਰੀਕਾ ਨਹੀਂ। ਇੱਕ ਦੁਖੀ ਹਿਰਦੇ ਨੂੰ ਉਹਨੂੰ ਜਾ ਕੇ ਸੁੱਖ ਦੇਣਾ, ਇੱਕ ਭੁੱਖੇ ਨੂੰ ਜਿਵੇਂ ਅੰਨ ਦੇਣਾ ਤੇ ਇੱਕ ਪਿਆਸੇ ਨੂੰ ਜਿਵੇਂ ਪਾਣੀ ਦੇਣਾ। ਉਹ ਤੁਸੀਂ ਸੋਚੋ, ਤਿੰਨ ਦਿਨ ਤੋਂ ਪਿਆਸੇ ਹੋਵੋ ਤੇ ਤੁਹਾਨੂੰ ਕੋਈ ਆ ਕੇ ਪਾਣੀ ਦਾ ਗਲਾਸ ਦੇ ਦੇਵੇ, ਤੁਹਾਡੇ ਲਈ ਤਾਂ ਉਹ ਰੱਬ ਹੀ ਹੈ ਨਾ। ਕਿੰਨੀ ਢਿੱਡੋਂ ਦਿਲੋਂ ਦੁਆਵਾਂ ਦਵੋਗੇ ਤੁਸੀਂ ਉਸ ਬੰਦੇ ਨੂੰ ਕਿ ਤੂੰ ਮੈਨੂੰ ਪਾਣੀ ਦਾ ਗਲਾਸ ਦਿੱਤਾ। ਇੱਥੇ ਰੋਜ਼ ਮਰੀਜ਼ ਬਿਨ ਨਾਗਾ ਤਿੰਨ ਸੌ ਪੈਂਹਠ ਦਿਨ ਸ਼ਾਮ ਨੂੰ ਸੱਤ ਤੋਂ ਨੌ ਮਾਡਲ ਟਾਊਨ ਅਸੀਂ ਇੱਥੇ ਬੈਠਦੇ ਹਾਂ। ਸਾਡੀ ਟੀਮ 'ਚ ਦੋ ਭੈਣਾਂ ਵੀ ਨੇ, ਇਹਨਾਂ ਨੇ ਨਾਮ ਆਪਣਾ ਗੁਪਤ ਰੱਖਣ ਨੂੰ ਦੱਸਿਆ। ਆ ਸਾਡੀ ਪੂਰੀ ਟੀਮ ਹੈ, ਜਿਹੜੇ ਇੱਕ ਇੱਕ ਮਰੀਜ਼ ਨਾਲ ਤੁਸੀਂ ਦੇਖੋ, ਇਹ ਕੋਈ ਇਹ ਕੈਂਪ ਨਹੀਂ ਲੱਗਦਾ, ਇਹ ਕੋਈ ਮਹੀਨੇ 'ਚ ਇੱਕ ਦਿਨ ਲੱਗਣ ਵਾਲਾ ਕੈਂਪ ਨਹੀਂ ਹੈਗਾ, ਇਹ ਰੋਜ਼ ਬਿਨ ਨਾਗਾ। ਕਈ ਵਾਰ ਸਾਡੇ ਕੋਲ ਐਜ਼ ਅ ਵਲੰਟੀਅਰ ਸੇਵਾ ਕਰਨ ਵਾਸਤੇ ਵੀ ਟੀਮ ਮੈਂਬਰ ਨਹੀਂ ਹੁੰਦੇ। ਤੇ ਦੇਖੋ, ਇਹ ਭੈਣਾਂ ਵੀ ਦੋ ਲੱਗੀਆਂ ਹੋਈਆਂ, ਆਪਣਾ ਡਾਟਾ ਨੋਟ ਕਰ ਰਹੀਆਂ ਨੇ ਪੇਸ਼ੈਂਟਾਂ ਦਾ, ਪੇਸ਼ੈਂਟਾਂ ਦਾ ਨਾਮ, ਫੋਨ ਨੰਬਰ, ਐਡਰੈਸ। ਆ ਕਿੱਡੀ ਵੱਡੀ ਸੇਵਾ ਹੈ। ਔਰ ਪਿਛਲੇ ਪੰਜ ਛੇ ਮਹੀਨਿਆਂ ਤੋਂ ਇਹ ਭੈਣਾਂ ਸੇਵਾ ਕਰ ਰਹੀਆਂ ਨੇ ਔਰ ਸ਼ਰਮ ਦੀ ਗੱਲ ਹੈ ਕਿ ਮੈਨੂੰ ਇਹਨਾਂ ਦਾ ਦੋਨਾਂ ਦਾ ਨਾਮ ਵੀ ਨਹੀਂ ਪਤਾ, ਕਿਉਂਕਿ ਉਹ ਆਉਂਦੀਆਂ ਨੇ, ਆਪਣੀ ਆ ਕੇ ਸੇਵਾ ਨਿਭਾ ਕੇ ਚੱਲ ਜਾਂਦੀਆਂ ਨੇ। ਇਹਨਾਂ ਨੂੰ ਵੀ ਨਹੀਂ ਸ਼ਾਇਦ ਪਤਾ ਕਿ ਇਹ ਕੀ ਕਰਮ ਖੱਟ ਰਹੀਆਂ ਨੇ। ਕਿ ਦੁਨੀਆ 'ਚ ਸੇਵਾ ਤੋਂ ਵੱਡਾ ਕੁਝ ਵੀ ਨਹੀਂ, ਸਭ ਤੋਂ ਉੱਤੇ ਹੈ ਸੇਵਾ। ਜਿੰਨੇ ਮਰਜ਼ੀ ਤੁਸੀਂ ਵੇਦ ਗ੍ਰੰਥ ਪੜ੍ਹ ਲਓ, ਉਹਦਾ ਨਿਚੋੜ ਇਹੀ ਨਿਕਲਦਾ ਕਿ ਕਿਸੇ ਦੀ ਮਦਦ ਕਰੋ। ਔਰ ਆਹ ਸਾਡੀ ਟੀਮ ਤੁਸੀਂ ਦੇਖੋ, ਇਕੱਲੇ ਇਕੱਲੇ ਪੇਸ਼ੈਂਟ ਨਾਲ ਗੱਲ ਕਰਦੀ ਹੈ ਔਰ ਕੋਸ਼ਿਸ਼ ਕਰਦੀ ਹੈ ਕਿ ਉਹਨਾਂ ਦਾ ਹੱਲ ਹੋ ਸਕੇ। ਪਿੱਛੇ ਮਰੀਜ਼ਾਂ ਦਾ ਰਸ਼ ਲੱਗਿਆ ਹੋਇਆ, ਟੀਮ ਆਪਣੇ ਹਿਸਾਬ ਨਾਲ ਜਿੰਨੇ ਜੋਗੀ ਹੈਲਪ ਕਰ ਰਹੀ ਹੈ। ਮੈਂ ਇਸ ਵੀਡੀਓ ਰਾਹੀਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਸਾਰੇ ਵੀ ਜ਼ਰੂਰ ਜਿੰਨੇ ਜੋਗੇ ਹੋ, ਬੈਠੀਏ, ਮੈਂ ਵੀ ਇਹੀ ਰਿਕੁਐਸਟ ਕਰਨਾ ਚਾਹੁੰਦਾ ਵੀਡੀਓ ਰਾਹੀਂ ਕਿ ਤੁਸੀਂ ਜਿੰਨੇ ਜੋਗੇ ਵੀ ਹੋ, ਇਹਨਾਂ ਸਾਰਿਆਂ ਲਈ ਅਰਦਾਸ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸਰਬੱਤ ਦੇ ਭਲੇ ਦੀ ਕਮੈਂਟ ਕਰਕੇ ਅਰਦਾਸ ਕਰਿਓ। ਤੇ ਦੁਨੀਆ 'ਚ ਪਖੰਡੀ ਲੋਕਾਂ ਕੋਲ ਬਚੋ, ਜਿਹੜੇ ਰੱਬ ਨਾਲ ਮਿਲਵਾਉਣ ਦਾ ਜਾਂ ਰੱਬ ਤੱਕ ਸੁਨੇਹਾ ਪਹੁੰਚਾਉਣ ਦਾ ਫਾਇਦਾ ਚੱਕ ਰਹੇ ਨੇ। ਬੜੇ ਲੋਕ ਨੇ ਸਾਡੇ ਸਮਾਜ 'ਚ ਜਿਹੜੇ ਕਹਿੰਦੇ ਨੇ ਸਾਡੀ ਰੱਬ ਨਾਲ ਸਿੱਧੀ ਹੈ। ਜੇ ਰੱਬ ਨਾਲ ਇੰਨੀ ਹੀ ਸਿੱਧੀ ਹੈ ਤਾਂ ਆਪਣੇ ਦੁੱਖ ਤਾਂ ਮਿਟਾ ਲਾ ਪਹਿਲਾਂ, ਲੋਕਾਂ ਦੇ ਤਾਂ ਬਾਅਦ ਚੋਂ ਮਿਟਾਈ। ਪਰ ਅਫਸੋਸ, ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ, ਲੋਕਾਂ ਦੇ ਡਰ ਨੂੰ ਕੈਸ਼ ਕੀਤਾ ਜਾ ਰਿਹਾ। ਮੇਰੇ ਕੋਲ ਅੱਜ ਇੱਕ ਭੈਣ ਦੀ ਈਮੇਲ ਆਈ, ਮੈਂ Instagram ਤੇ ਇੱਕ ਰੀਲ ਵੀ ਪਾ ਕੇ ਹਟਿਆ, ਜ਼ਰੂਰ ਦੇਖਿਓ। ਉਹਦੇ ਵਿੱਚ ਉਹ ਭੈਣ ਕੋਲ ਚਾਰ ਹਜ਼ਾਰ ਡਾਲਰ ਰੁਪਇਆ ਠੱਗ ਲਿਆ ਗਿਆ, ਸਿਰਫ ਇਹ ਕਹਿ ਕੇ ਕਿ ਅਸੀਂ ਤੇਰੇ ਲਈ ਅਰਦਾਸ ਕਰਾਂਗੇ, ਅਸੀਂ ਤੇਰੇ ਲਈ ਪ੍ਰੇ ਕਰਾਂਗੇ, ਤੇਰੇ ਘਰ ਦੇ ਜਿੰਨੇ ਕਲੇਸ਼ ਨੇ, ਤੇਰੀ ਲੋਟਰੀ ਨਿਕਲੇਗੀ, ਤੇਰੇ ਘਰ ਦੇ ਕਲੇਸ਼ ਮੁੱਕ ਜਾਣਗੇ, ਤੇਰੇ ਦੁੱਖ ਦਾਰੂ, ਤੇਰੇ ਦੁੱਖ ਖਤਮ ਹੋ ਜਾਣਗੇ। ਅਸੀਂ ਗੁਰੂ ਸਾਹਿਬ ਦਾ ਜੀਵਨ ਪੜ੍ਹਦੇ ਹਾਂ, ਦੁੱਖ ਤਾਂ ਉਹਨਾਂ ਦੀ ਜ਼ਿੰਦਗੀ 'ਚ ਵੀ ਬਹੁਤ ਸੀ, ਸਾਡੀ ਕੀ ਔਕਾਤ ਹੈ ਕਿ ਸਾਡੀ ਜ਼ਿੰਦਗੀ 'ਚ ਨਾ ਆਵੇ। ਅਸੀਂ ਦੁੱਖਾਂ ਤੋਂ ਇੰਨਾ ਡਰਨ ਲੱਗ ਗਏ ਕਿ ਅੱਜ ਮੇਰੇ ਘਰ ਦੇ ਵਿੱਚ ਕੋਈ ਛੋਟੀ ਜਿਹੀ ਪ੍ਰੋਬਲਮ ਹੋ ਗਈ ਤੇ ਮੈਂ ਦਰ ਦਰ ਧੱਕੇ ਖਾਂਦਾ ਫਿਰਦਾ, ਹਾਏ ਮੈਂ ਇੱਥੇ ਪੈਸੇ ਚੜ੍ਹਾ ਦਾਂ, ਮੈਂ ਇਹ ਬੰਦੇ ਦੇ ਅੱਗੇ ਪੈਸੇ ਚੜ੍ਹਾ ਦਾਂ ਤੇ ਮੇਰੀ ਪ੍ਰੋਬਲਮ ਦੂਰ ਹੋ ਜਾਏਗੀ। ਬਚੋ ਇਹਨਾਂ ਪਖੰਡੀਆਂ ਤੋਂ, ਤੁਹਾਡਾ ਜੀਵਨ ਨਸ਼ਟ ਕਰ ਦੇਣਗੇ। ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਗਿਆਨ ਘੱਟ ਹੈ ਤੇ ਅੰਧ ਵਿਸ਼ਵਾਸ ਤੇ ਸ਼ਰਧਾ ਜ਼ਿਆਦਾ ਹੋਈ ਪਈ ਹੈ। ਜਿਵੇਂ ਮੈਂ ਅੱਜ ਇੱਕ ਰੀਲ ਪਾਈ ਸੀ ਜਿਸ 'ਚ ਮੈਂ ਕਿਹਾ ਸੀਗਾ ਕਿ ਜਿਹੜਾ ਵਿਸ਼ਵਾਸ ਹੈ, ਜਿਹੜੀ ਉਮੀਦ ਹੈ, ਉਹ ਲੋਕਾਂ ਨੂੰ ਇੰਨੀ ਕੁ ਜ਼ੀਰੋ ਹੋ ਚੁੱਕੀ ਹੈ, ਪਰਮਾਤਮਾ ਤੇ ਵਿਸ਼ਵਾਸ ਹੀ ਹੈ ਨਹੀਂ। ਔਰ ਇੰਨਾ ਕੁ ਸਮਾਜ 'ਚ ਸਾਡੇ ਬੁਰਾ ਹਾਲ ਹੋ ਚੁੱਕਾ ਕਿ ਜਿਹਦਾ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਮੈਂ ਬੇਨਤੀ ਕਰਨਾ ਚਾਹੁੰਦਾ ਇਸ ਵੀਡੀਓ ਰਾਹੀਂ, ਮੇਰੇ Instagram ਵਾਲੀ ਜਾ ਕੇ ਰੀਲ ਜ਼ਰੂਰ ਦੇਖਿਓ, ਬੜੀ ਦਿਲੋਂ ਮੈਂ ਉਹ ਗੱਲ ਬੋਲੀਆਂ ਨੇ। ਪਰਮਾਤਮਾ ਦਾ ਮਤਲਬ ਮੈਂ ਰੱਬ ਕਿਹਨੂੰ ਮੰਨਦਾ, ਮੈਂ ਉਹ 'ਚ ਦੱਸਿਆ, ਮੈਂ ਆਪਣਾ ਰੱਬ ਪੂਜਿਆ। ਤੁਸੀਂ ਵੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਕੇ ਆਪਣਾ ਯੋਗਦਾਨ ਪਾਇਓ ਅਗਰ ਗੱਲਾਂ ਚੰਗੀਆਂ ਲੱਗਣ। ਧੰਨਵਾਦ। ਕੀ ਨਾਮ ਤੁਹਾਡਾ? ਪਾਪਾ ਇੱਥੇ ਹੀ ਹੈ?
ਸੀਰਤ, ਰੁਕੋ ਇੱਕ ਮਿੰਟ ਪੁੱਤ।
ਓਏ ਅੱਛਾ ਅੱਛਾ, ਰੋਣਾ ਨਹੀਂ, ਰੋਣਾ ਨਹੀਂ। ਹੱਲ ਕੀ ਨਾਮ ਤੁਹਾਡਾ?
ਡਾਕਟਰ ਸੀਰਤ।
ਡਾਕਟਰ ਸੀਰਤ। ਤੁਸੀਂ ਡਾਕਟਰ ਬਣ ਵੀ ਗਏ? ਡਾਕਟਰ ਸੀਰਤ ਵਾਸਤੇ ਟਰੋਫੀ ਲੈ ਕੇ ਆਓ। ਆ ਲਓ, ਇਹ ਤੁਹਾਡੇ ਅੱਛੇ ਕੰਮ ਕਰਨ ਲਈ ਤੁਹਾਡੀ ਟਰੋਫੀ ਹੈ, ਠੀਕ ਹੈ ਜੀ। Thank you ਬੋਲੋ ਡਾਕਟਰ ਸਾਹਿਬ। Thank you. ਇੱਕ ਹੋਰ ਦੇ ਦਿਓ ਇਹਨਾਂ ਨੂੰ। ਲਓ ਜੀ, ਤੁਹਾਡਾ ਸ਼ੁਭ ਨਾਮ?
ਗਨੀਬ ਕੌਰ।
ਗੁਰਨੀਤ ਕੌਰ, ਗਨੀਪ ਕੌਰ।
ਗ- ਗਨੀਬ ਕੌਰ।
ਆ ਜਾਓ, ਆ ਜਾਓ ਪੁੱਤਰ ਜੀ, ਆ ਜਾਓ। ਇਹਨਾਂ ਨੂੰ ਦੇ ਦਿਓ ਸੇਵਾ, ਇਹਨਾਂ ਨੂੰ ਦੇ ਦਿਓ। ਆ ਲਓ ਜੀ। ਆ ਛੋਟੇ ਛੋਟੇ ਬੱਚੇ ਦੇਖੋ, ਰੱਬ ਦਾ ਰੂਪ ਬਣ ਕੇ ਆਏ ਨੇ ਤੁਹਾਡੇ ਵਾਸਤੇ। ਆ ਤੁਸੀਂ ਵੀ ਦੇ ਦਿਓ ਪੁੱਤਰ। ਲਓ ਜੀ, ਵਾਹਿਗੁਰੂ। ਕੋਈ ਆ ਬੱਚਾ ਦੇਖੋ ਜੀ, ਸਵੇਰ ਦਾ ਇੰਨਾ ਸੀਰੀਅਸ ਹੈ। ਨਾਮ ਬੱਚੇ ਦਾ ਰੱਖਿਆ ਸ਼ਿਵ, ਭਗਵਾਨ ਸ਼ਿਵ ਦੇ ਨਾਮ ਤੋਂ। ਤੇ ਤੁਸੀਂ ਦੇਖੋ ਬੱਚੇ ਕੋਲ ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਹੁਣ ਅਸੀਂ ਐਂਬੂਲੈਂਸ ਮੰਗਾਈ ਹੈ, ਇਹਨਾਂ ਨੂੰ ਭੇਜ ਕੇ ਸਾਰਾ ਟ੍ਰੀਟਮੈਂਟ ਕਰਾਵਾਂਗੇ। ਇੰਨਾ ਬੱਚਾ ਸੀਰੀਅਸ ਹੈ ਨਾ ਇਸ ਟਾਈਮ ਕਿ ਇਮੇਜਿਨ ਕਰਨਾ ਵੀ ਔਖਾ ਹੈ। ਔਰ ਸ਼ਾਬਾਸ਼ ਪੁੱਤਰ। ਡਾਕਟਰ ਸਾਹਿਬ ਤੁਸੀਂ ਹੁਣੀ,
ਇਹ ਤਾਂ ਬਹੁਤ ਕਹਿੰਦੀ ਰਹਿੰਦੀ, ਚਾਚੂ ਕੋਲੇ ਜਾਣਾ, ਹੈਲਪ ਕਰਨ ਚਾਚੂ ਕੋਲੇ।
ਵਾਹ ਜੀ ਵਾਹ, ਸ਼ਾਬਾਸ਼। ਐਦਾਂ ਦੇ ਬੱਚੇ ਹੋਣੇ ਚਾਹੀਦੇ ਨੇ ਵੈਸੇ ਸਾਡੇ ਸਮਾਜ ਦੇ ਵਿੱਚ, ਜਿਨ੍ਹਾਂ ਨੂੰ ਛੋਟੇ ਹੁੰਦੇ ਤੋਂ ਜਾਂ ਕੁਝ ਦਿਖਾਉਂਗੇ ਤੇ ਦੇਖੋ ਇਸ ਟਾਈਮ ਉਸ ਮਾਂ ਤੇ ਕੀ ਬੀਤ ਰਹੀ ਹੈ ਤਾਂ ਉਹੀ ਸਮਝ ਸਕਦਾ ਜਿਹਦੇ ਆਪ ਤੇ ਮਤਲਬ ਇਹ ਬੀਤ ਰਹੀ ਹੋਵੇ। ਆ ਜਾਓ ਜੀ, ਆ ਜਾ। ਲੈ ਵੀ ਲੈ, ਬੱਚਿਆਂ ਨੇ ਅੱਜ ਹਨੇਰੀ ਠਾਈ ਲਈ ਹੋਈ ਹੈ। ਲਿਆਓ ਜੀ, ਇਹਨਾਂ ਨੂੰ ਦੇ ਦਿਓ, ਦੇ ਦਿਓ। ਵਾਹ ਜੀ ਵਾਹ। ਦੇਖੋ ਅੱਜ ਸਾਰੇ ਬੱਚਿਆਂ ਨੇ ਤੁਹਾਡੇ ਬੱਚੇ ਦੀ ਜਾਨ ਬਚਾ ਦੇਣੀ। ਇਹਨਾਂ ਵਾਸਤੇ ਦੁਆ ਮੰਗਿਓ, ਅਰਦਾਸ ਕਰਿਓ ਪਰਮਾਤਮਾ ਅੱਗੇ ਸਰਬੱਤ ਦੇ ਭਲੇ ਦੀ। ਬੱਚਾ ਬਹੁਤ ਸੀਰੀਅਸ ਹੈ ਜੀ। ਆ ਲਓ ਜੀ, ਆ ਲਓ, ਲਓ ਪੁੱਤਰ। Thank you, ਆਪਨੇ ਸੇਵਾ ਕੀ। Thank you, thank you ਭੈਣੇ।